ਅੱਜ ਸਾਡੇ ਸੰਗਠਨ ਦੇ ਵਿੱਚ ਮੇਰੇ ਵੱਡੇ ਭਾਈ ਸਾਹਿਬ ਵੀ ਨੇ ਤੇ ਸੰਗਠਨ ਦੇ ਵਿੱਚ ਲੰਬੇ ਸਮੇਂ ਤੋਂ ਜੁੜੇ ਹੋਏ ਨੇ, ਜਿਨ੍ਹਾਂ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਦੀਪਕ ਸ਼ੰਡਲਿਆ ਜੀ, ਇਹਨਾਂ ਨੂੰ ਪੰਜਾਬ ਦਾ ਪ੍ਰਭਾਰੀ ਤੇ ਕੌਮੀ ਪ੍ਰਵਕਤਾ ਨਿਯੁਕਤ ਕੀਤਾ ਸੀ। ਨਾਲ ਮੇਰੇ ਵੱਡੇ ਭਾਈ ਸਾਹਿਬ ਲਵ ਲਬਾਣਾ ਸਾਹਿਬ, ਇਹ ਪ੍ਰਸਿੱਧ ਟਰ- ਟਰਾਂਸਪੋਰਟਰ ਨੇ, ਇਹਨਾਂ ਨੂੰ ਨਾਰਥ ਇੰਡੀਆ ਦਾ ਟਰਾਂਸਪੋਰਟ ਸੈੱਲ ਦਾ ਪ੍ਰਧਾਨ ਲਾਇਆ ਗਿਆ ਜੀ। ਕਰਨ ਅਰੋੜਾ ਜੀ ਨੇ, ਇਹਨਾਂ ਨੂੰ IT cell ਦਾ ਸੂਬਾ ਪ੍ਰਧਾਨ ਨਿਯੁਕਤ ਕੀਤਾ ਗਿਆ ਜੀ।
ਯਾਤਰਾ ਵੀ ਕੱਢ ਰਹੇ ਹੋ ਤੁਸੀਂ ਅੱਤਵਾਦ?
ਹਾਂਜੀ, ਅਸੀਂ ਆਭਾਰ
ਕਿੱਥੋਂ ਸ਼ੁਰੂ ਹੋ ਰਹੀ ਹੈ ਤੇ ਕਦੋਂ ਸ਼ੁਰੂ ਹੋ ਰਹੀ ਹੈ?
ਤੇਈ ਸਤੰਬਰ ਤੋਂ ਲੈ ਕੇ ਦੋ ਅਕਤੂਬਰ ਤੱਕ ਸਾਡੀ ਯਾਤਰਾ ਚੱਲੇਗੀ। ਸ਼੍ਰੀ ਭਗਤ ਸਿੰਘ ਜੀ ਦੀ ਜਿਹਦੇ ਸਮਾਰਕ ਦਿੱਲੀ ਤੋਂ ਚੱਲੇਗੀ ਤੇ ਲਾਲ ਚੌਂਕ ਕਸ਼ਮੀਰ ਤੱਕ ਚੱਲੇਗੀ। ਇਸ ਯਾਤਰਾ ਦੇ ਵਿੱਚ ਸਾਡੀ ਯਾਤਰਾ ਕੱਢਣ ਦਾ ਮਕਸਦ ਜਿਹੜਾ ਆ, ਜਿੰਨੀਆਂ ਸਾਡੀਆਂ ਪੈਰਾਮਿਲਟਰੀ ਫੋਰਸਿਸ ਨੇ, C R P F, I T B P, B S F, Punjab police, Himachal police, Haryana police, ਜਿੰਨਾ ਵੀ ਅੱਤਵਾਦ ਦੇ ਖਿਲਾਫ, ਗੈਂਗਸਟਰਵਾਦ ਦੇ ਖਿਲਾਫ ਕੰਮ ਕਰਦੀਆਂ ਨੇ, ਨਸ਼ੇ ਦੇ ਸੁਦਾਗਰਾਂ ਦੇ ਖਿਲਾਫ ਕੰਮ ਕਰਦੀਆਂ ਨੇ, ਉਹਨਾਂ ਦੀ ਹੌਸਲਾ ਅਫਜ਼ਾਈ ਲਈ ਤੇ ਜਿਹੜੇ ਸਾਡੇ ਜਵਾਨ ਪੁਲਿਸ ਦੇ ਅਫਸਰ ਸ਼ਹੀਦ ਹੋ ਜਾਂਦੇ, ਇਹਨਾਂ ਦੀ ਪਵਿੱਤਰ ਆਤਮਾ ਦੀ ਸ਼ਾਂਤੀ ਲਈ ਅਸੀਂ ਇਹ ਕਰ ਰਹੇ ਹਾਂ। ਨਾਲ ਨਾਲ ਅਸੀਂ ਯੂਥ ਨੂੰ ਪ੍ਰੇਰਿਤ ਕਰਾਂਗੇ ਕਿ ਜੀ ਅੱਤਵਾਦ ਦੇ ਖਿਲਾਫ ਲੜਾਈ ਲੜੋ, ਨਸ਼ੇ ਨੂੰ ਛੱਡੋ, ਪੈਰਾਮਿਲਟਰੀ ਫੋਰਸਿਸ ਜਾਂ ਜਿਹੜੀਆਂ ਸੈਂਟਰ ਫੋਰਸਿਸ ਨੇ ਜਾਂ ਸਟੇਟ ਫੋਰਸਿਸ, ਉਹਨਾਂ ਦੀ ਭਰਤੀ ਹੋ, ਸਪੋਰਟਸ ਜੁਆਇਨ ਕਰੋ, ਨਸ਼ੇ ਨੂੰ ਛੱਡੋ। ਇਹ ਸਾਡਾ ਮਕਸਦ ਹੋਏਗਾ ਜੀ।
ਤੁਹਾਨੂੰ ਲੱਗਦਾ ਕਿ ਨਸ਼ਾ ਨੌਜਵਾਨਾਂ ਦੇ ਵਿੱਚ ਘਿਰਿਆ ਹੋਇਆ ਪੂਰਾ ਇਸ ਟਾਈਮ, ਜਿਸ ਤਰ੍ਹਾਂ ਸਰਕਾਰ ਕਹਿੰਦੀ?
ਨਹੀਂ, ਇੱਦਾਂ ਦੀ ਗੱਲ ਨਹੀਂ ਹੈ। ਸਾਡੇ ਪੰਜਾਬ ਦੇ ਆ ਹੁਣ ਮੇਰੇ ਖਿਆਲ ਕ੍ਰਿਕਟ ਦੇ ਵਿੱਚ ਖਰੜ ਦਾ ਇੱਕ ਲੜਕਾ ਹੋਰ ਸਿਲੈਕਟ ਹੋਇਆ। ਨਸ਼ਾ ਹੈ, ਪਰ ਇਹ ਵੀ ਇਹ ਵੀ ਇੰਨਾ ਆਪਾਂ ਵਿ- ਅਹ ਥੋਪੀਏ ਨਾ ਲੋਕਾਂ ਦੇ ਕਿ ਨਸ਼ਾ ਬਹੁਤ ਜ਼ਿਆਦਾ ਆ। ਜਿੱਥੇ ਇੰਨਾ ਸਪੋਰਟਸ ਹੈ, ਜਿੰਨੇ ਕਿੱਥੋਂ ਨਿਕਲ ਕੇ ਆ ਰਹੇ ਸਪੋਰਟਸ ਦੇ ਬੰਦੇ, ਜਿੰਨੇ ਆਪਾਂ ਜਿੰਮ ਦੇਖ ਲਓ, ਸਵੇਰੇ ਹਰ ਜਿੰਮ ਫੁੱਲ ਹੁੰਦਾ ਆ। ਹਾਂ, ਕੁਝ ਲੋਕਾਂ ਨੇ ਜਿਹੜਾ ਅਹ, ਚਾਹੇ ਮੈਂ ਕਹਿੰਦਾ ਪਿੱਛੇ ਜੀ ਯੂਨੀਵਰਸਿਟੀ ਰਾਹੁਲ ਗਾਂਧੀ ਜੀ, ਉਹਨਾਂ ਨੇ ਠੱਪਾ ਲਾ ਦਿੱਤੀ ਪੰਜਾਬ ਮੈਂ ਨਸ਼ਾ ਹੈ। ਨਸ਼ਾ ਮੈਂ ਨਹੀਂ ਮਨਾ ਕਰਦਾ ਨਸ਼ਾ ਨਹੀਂ ਹੈ, ਪਰ ਇੰਨਾ ਵੀ ਨਸ਼ਾ ਵੀ ਜੇ ਨਸ਼ਾ ਆ ਤੇ ਸਵੇਰੇ ਕਿਸੇ ਵੀ ਹੈਲਥ ਕਲੱਬ 'ਚ ਚੱਲ ਜਾਓ, ਜਿੰਮ 'ਚ ਚੱਲ ਜਾਓ, ਉਹ 'ਚ ਜਿਹੜੇ ਬੰਦੇ ਐਕਸਰਸਾਈਜ਼ ਕਰਨ ਕਿੱਥੋਂ ਆਉਂਦੇ ਆ? ਕਿਸੇ ਪਾਰਕ 'ਚ ਚੱਲ ਜਾਓ, ਐਕਸ ਯੋਗਾ ਕਰਨ ਕਿੱਥੋਂ ਆਉਂਦੇ ਲੋਕ? ਉਹ ਵੀ ਪੰਜਾਬ ਦੇ ਵਸਨੀਕ ਨੇ। ਜਿਹੜੀਆਂ ਵੀ ਖੇਡਾਂ ਆਉਂਦੀਆਂ ਨੇ, ਖੇਡਾਂ ਦੇ ਵਿੱਚ ਭਾਗ ਲੈ ਰਹੇ, ਕਬੱਡੀਆਂ ਦੇ ਟੂਰਨਾਮੈਂਟ ਹੁੰਦੇ ਪਿੰਡਾਂ ਦੇ ਵਿੱਚ, ਪਿੰਡਾਂ ਦੇ ਉਹ ਕਬੱਡੀ ਦੇ ਪਲੇਅਰ ਕਿੱਥੋਂ ਆਉਂਦੇ ਆ? ਹਾਂ, ਇਹ ਵੀ ਨਸ਼ਾ ਹੈ ਬਾਕੀ ਸੂਬੇ ਨਾਲੋਂ ਵੱਧ ਹੈ, ਕਿਉਂਕਿ ਸਾਡਾ ਗੁਆਂਢੀ ਜਿਹੜਾ ਦੇਸ਼ ਹੈ, ਸਾਡਾ ਸਾਡਾ ਦੁਸ਼ਮਣ ਹੈ, ਉਹ ਕੋਸ਼ ਉਹ ਹਰ ਕੋਸ਼ਿਸ਼ ਕਰਦਾ ਕਿ ਸਾਡਾ ਜਿਹੜਾ ਸਿਉਂਕ ਵਾਂਗ ਸਾਡੇ ਦੇ- ਦੇਸ਼ ਨੂੰ ਖਾਣਾ। ਉਹਨੂੰ ਪਤਾ ਕਿ ਪੰਜਾਬ, ਪੰਜਾਬੀ ਚਾਹੇ ਉਹ ਆਰਮੀ ਦੇ ਵਿੱਚ ਨੇ, ਕਿਤੇ ਵੀ ਨੇ, ਸਾਡੇ ਪੰਜਾਬੀ ਭਰਾ, ਸਾਡੇ ਸਰਦਾਰ ਭਰਾ ਜਿਹੜੇ ਹਰ ਜਗ੍ਹਾ ਅੱਗੇ ਖੜ੍ਹਦੇ ਆ। ਜੇ ਦੇਸ਼ ਨੂੰ ਹਰਾਉਣਾ ਹੈ, ਦੇਸ਼ ਨੂੰ ਦੇਸ਼ ਦਾ ਨੁਕਸਾਨ ਕਰਨਾ ਹੈ, ਤਾਂ ਸਭ ਤੋਂ ਪਹਿਲਾਂ ਪੰਜਾਬੀਆਂ ਦਾ ਨੁਕਸਾਨ ਕਰਨਾ ਪਏਗਾ। ਇਹ ਖਮਿਆਜਾ ਸਾਨੂੰ ਪੰਜਾਬੀਆਂ ਨੂੰ ਭੁਗਤਣਾ ਪੈਂਦਾ ਜੀ।
ਨਿਸ਼ਾਨ ਜੀ, ਪਿਛਲੇ ਦਿਨੀਂ ਗੁਜਰਾਤ 'ਚ ਜਿਹੜੇ ਤੁਹਾਨੂੰ ਆਤੰਕਵਾਦੀ ਫੜੇ ਗਏ, ਜਿਨ੍ਹਾਂ ਤੁਹਾਨੂੰ ਟਾਰਗੇਟ ਸੀ ਤੁਹਾਨੂੰ ਮਾਰਨਾ, ਤੁਸੀਂ ਦੇਸ਼ ਦੇ ਦੇਸ਼ ਭਲਾਈ ਦੇ ਇੰਨੇ ਕੰਮ ਕਰਦੇ ਆ, ਲੋਕ ਸੇਵਾ ਦੇ ਵਿੱਚ, ਇਹ ਤੁਹਾਨੂੰ ਟਾਰਗੇਟ ਕਿਉਂ ਕਰਦੇ?
ਦੇਖੋ ਜੀ, ਜਿਹੜੇ ਲੋਕ ਦੇਸ਼ ਦੀ ਏਕਤਾ ਔਰ ਅਖੰਡਤਾ ਨੂੰ ਬਰਕਰਾਰ ਰੱਖਣ ਲਈ ਕੰਮ ਕਰਦੇ ਨੇ, ਮੈਂ ਹੀ ਨਹੀਂ, ਸਾਡੇ ਸੰਗਠਨ ਦੇ ਕਿੰਨੇ ਹੀ ਲੋਕ ਨੇ। ਆਹ ਦੀਪਕ ਸ਼ੰਡਲਿਆ ਜੀ ਨੇ, ਇਹਨਾਂ ਨੂੰ ਪਿੱਛੇ ਜਿਹੇ ਧਮਕੀ ਆਈ ਸੀ, ਅੰਬਾਲੇ 'ਚ ਮੁਕੱਦਮਾ ਦਰਜ ਹੈ। ਸਾਡੇ ਸੰਗਠਨ ਦੇ ਪਰਮਿੰਦਰ ਭੱਟੀ ਜੀ ਨੇ, ਜਿਹੜੇ ਬੰਦੇ ਦੀ ਤੁਸੀਂ ਆਹ ਗੱਲ ਕਰ ਰਹੇ ਹੋ ਗੁਜਰਾਤ ਵਾਲੀ, ਇਸੇ ਸ਼ਖਸ ਨੇ ਪ੍ਰਵਿੰਦਰ ਭੱਟੀ ਜੀ ਨੂੰ ਵੀਡੀਓ ਕਾਲ ਕਰਕੇ ਸੰਤਾਲੀ ਔਰ ਹੈਂਡ ਗ੍ਰੇਨੇਡ ਤੱਕ ਦਿਖਾਏ ਸੀ। ਇਹ ਲੋਕ ਜਾਣ ਬੁੱਝ ਕੇ ਸਾਡੀ ਸਾਡੀ ਜਾਨ ਦੇ ਦੁਸ਼ਮਣ ਨੇ, ਸਾਨੂੰ ਉਹਦਾ ਕੋਈ ਪਰਵਾਹ ਨਹੀਂ ਹੈ। ਮੈਂ ਤਾਂ ਹੈਰਾਨ ਆ, ਇੱਕ ਕਰੋੜ ਨੱਬੇ ਲੱਖ ਰੁਪਈਆ ਤੁਸੀਂ ਦੇ ਰਹੇ ਹੋ ਫਰੋਤੀ ਮੇਰੀ, ਤੇ ਇੱਕ ਕਰੋੜ ਨੱਬੇ ਲੱਖ ਕਿਸੇ ਗਊਸ਼ਾਲਾ ਦੇ ਦਿੰਦੇ, ਮੈਂ ਆਪੇ ਜਾਨ ਜੂਨ ਦੇ ਦੇਣੀ ਸੀ, ਫਰੋਤੀ ਦੇ ਦਿੰਦੇ ਰਹੇ ਮੇਰੀਆਂ।
मेरा नाम है दीपक शांडिल्य। मैं शिवसेना हिंद के साथ पाँच साल से जुड़ा हुआ हूँ। पहले मैं राष्ट्रीय स्तर पर प्रवक्ता था, अब मुझे पंजाब की जिम्मेदारी भी साथ दी गई है, तो आज इसीलिए प्रेस कॉन्फ्रेंस के लिए आए हैं। और अब हमने एक निर्णय लिया है कि हम एक आतंकवाद के विरुद्ध एक प्रेस आतंकवाद के विरुद्ध एक रथ यात्रा निकालेंगे। यह निर्णय इसलिए लिया है क्योंकि राष्ट्र की सेवा से बड़ा कोई धर्म नहीं होता। निशांत शर्मा जी ने हमें बताया कि राष्ट्र की सेवा करो, उसी के होत प्रोत यह रथ यात्रा निकाली जाएगी। आज जो हमें मुझे जिम्मेदारी दी है, लव लबाना जी को जो जिम्मेदारी दी है, हम उसकी बड़ा जिम्मेदारी से अपनी जिम्मेदारी को निभाएंगे और हमेशा शिवसेना हिंद के साथ।
ਕਰਨ ਅਰੋੜਾ ਨਾਮ ਹੈ ਮੇਰਾ।
ਅਰੋੜਾ ਸਾਹਿਬ, ਸ਼ਿਵ ਸੈਨਾ ਤੁਸੀਂ ਜੁਆਇਨ ਕੀਤੀ ਹੈ, ਖਾਸ ਰੀਜਨ ਨੌਜਵਾਨ?
ਹਾਂਜੀ। ਖਾਸ ਇਸ ਨੂੰ ਸ਼ੁਰੂ ਤੋਂ ਅਸੀਂ ਪ੍ਰਧਾਨ ਜੀ ਨੂੰ ਫੋਲੋ ਕਰ ਰਹੇ ਹਾਂ, ਜੋ ਉਹਨਾਂ ਦਾ ਯੂਥ ਨੂੰ ਪ੍ਰੇਰਿਤ ਕਰਨ, ਨਸ਼ੇ ਦੇ ਖਿਲਾਫ ਗੋ ਹੱਤਿਆ ਲਈ ਕੰਮ ਕਰ ਰਹੇ ਆ, ਤਾਂ ਬੜਾ ਇੰਪ੍ਰੈਸ ਹੋਇਆ ਉਹਨਾਂ ਤੋਂ ਮੈਂ। ਤਾਂ ਉਹਨਾਂ ਨੂੰ ਕਿਹਾ ਕਿ ਮੈਨੂੰ ਵੀ ਆਪਣੇ ਪਰਿਵਾਰ ਨਾਲ ਜੁੜਨ ਦਾ ਮੌਕਾ ਦਿਓ, ਤਾਂ ਮੈਂ ਉਹਨਾਂ ਨਾਲ ਜੁਆਇਨ ਕੀਤਾ।
ਹੋਰ ਵੀ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਕਰਦੀਆਂ ਨੇ, ਸ਼ਿਵ ਸੈਨਾ ਹੀ ਕਿਉਂ?
ਨਹੀਂ, ਸ਼ੁਰੂ ਤੋਂ ਉਹਨਾਂ ਨੂੰ ਮੈਂ ਲ- ਲੰਗੇ ਲੰਬੇ ਟਾਈਮ ਤੋਂ ਜਾਣਦਾ ਨਾ ਮੈਂ, ਤਾਂ ਮੈਂ ਪ੍ਰਧਾਨ ਜੀ ਨਾਲ ਜੁੜਨਾ ਜ਼ਿਆਦਾ ਪਸੰਦ ਕੀਤਾ।
ਤੁਹਾਨੂੰ ਲੱਗਦਾ ਕਿ ਚੰਗਾ ਕੰਮ ਕਰ ਰਹੇ ਨੇ?
ਬਹੁਤ ਚੰਗਾ ਕੰਮ ਕਰ ਰਿਹਾ ਜੀ, ਹਾਂਜੀ।